ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੀ ਟੀਮ ਵੱਲੋਂ ਬੱਸ ਸਟੈਂਡ ਫਿਲੌਰ ਵਿਖੇ ਪੰਜਾਬ ਸਰਕਾਰ ਦੇ ਆਗੂਆਂ ਦੀ ਸ਼ਹਿ ਤੇ ਸ਼ਰਾਬ ਮਾਫੀਆ ਵੱਲੋਂ ਬਣਾਏ ਜਾ ਰਹੇ ਗੈਰ ਕਾਨੂੰਨੀ ਸ਼ਰਾਬ ਦੇ ਠੇਕੇ ਦਾ ਚੱਲਦਾ ਕੰਮ ਬੰਦ ਕਰਵਾ ਦਿੱਤਾ ਗਿਆ ਸੀ ਤੇ ਠੇਕੇਦਾਰਾਂ ਵੱਲੋਂ ਧੱਕੇ ਨਾਲ ਰੱਖੀ ਗੈਰ ਕਾਨੂੰਨੀ ਸ਼ਰਾਬ ਨੂੰ ਵੀ ਚੁਕਵਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਨਗਰ ਕੌਂਸਲ ਫਿਲੌਰ ਤੇ ਲੋਕਲ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਢਾਂਚਾ ਜਿਹੜਾ ਠੇਕੇਦਾਰਾਂ ਵੱਲੋਂ ਬਣਾਇਆ ਗਿਆ ਸੀ ਨੂੰ ਢਾਉਣ ਲਈ 5 ਮਈ ਤੱਕ ਦਾ ਨੋਟਿਸ ਦਿੱਤਾ ਸੀ, ਜਿਸ ਤੇ ਕਾਰਵਾਈ ਕਰਦਿਆਂ ਪ੍ਰਸ਼ਾਸਨ ਵੱਲੋਂ ਠੇਕੇ ਦਾ ਗੈਰ ਕਾਨੂੰਨੀ ਢਾਂਚਾ ਲੋਕ ਇਨਸਾਫ ਮੰਚ ਦੇ ਦਬਾਅ ਸਦਕਾ ਤੋੜ ਦਿੱਤਾ ਗਿਆ। ਇਸ ਸਾਰੀ ਕਾਰਵਾਈ ਤੋਂ ਬਾਅਦ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੇ ਪ੍ਰਧਾਨ ਜਰਨੈਲ ਫਿਲੌਰ, ਸਕੱਤਰ ਪੁਰਸ਼ੋਤਮ ਫਿਲੌਰ, ਸੀਨੀਅਰ ਮੀਤ ਪ੍ਰਧਾਨ ਹੰਸਰਾਜ ਸੰਤੋਖਪੁਰਾ, ਕੈਸ਼ੀਅਰ ਡਾਕਟਰ ਸੰਦੀਪ ਫਿਲੌਰ, ਅਮਰਜੀਤ ਲਾਡੀ, ਜਸਵੰਤ ਬੋਧ ਤੋਂ ਇਲਾਵਾ ਹੋਰਨਾਂ ਇਲਾਕਾ ਵਾਸੀਆਂ ਨੇ ਕਿਹਾ ਕਿ ਅਗਰ ਸਥਾਨਕ ਪ੍ਰਸ਼ਾਸਨ ਤੇ ਜਥੇਬੰਦੀ ਵੱਲੋਂ ਦਬਾਅ ਨਾ ਬਣਾਇਆ ਜਾਂਦਾ ਤਾਂ ਇਹ ਕਾਰਵਾਈ ਹੋਣੀ ਨਹੀਂ ਸੀ। ਉਨ੍ਹਾਂ ਹੱਕ, ਸੱਚ ਤੇ ਇਨਸਾਫ ਲਈ ਲੋਕ ਇਨਸਾਫ ਮੰਚ ਦਾ ਸਹਿਯੋਗ ਕਰਨ ਵਾਲੇ ਸਾਰੇ ਹੀ ਲੋਕਾਂ ਦਾ ਧੰਨਵਾਦ ਕੀਤਾ।
ਜਰਨੈਲ ਜੀ, ਜਿਹੜਾ ਬੱਸ ਅੱਡੇ ਦੇ ਵਿੱਚ ਸ਼ਰਾਬ ਦਾ ਜਿਹੜਾ ਠੇਕਾ ਸੀਗਾ, ਕਾਫੀ ਦਿਨਾਂ ਤੋਂ ਇਹ ਮਸਲਾ ਚੱਲਦਾ ਪਿਆ ਸੀਗਾ ਤੇ ਅੱਜ ਪਤਾ ਲੱਗਾ ਹੈ ਕਿ ਇਹ ਜਿਹੜੀ ਨਗਰ ਕੌਂਸਲ ਫਿਲੌਰ ਵੱਲੋਂ ਇਹ ਠੇਕਾ ਚੱਕ ਕੇ ਉਹ ਲੈ ਕੇ ਗਏ ਆ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਖੜੇ ਆ ਜੀ ਬੱਸ ਅੱਡੇ ਫਿਲੌਰ ਦੇ ਵਿੱਚ, ਜਿਹੜਾ ਜਿੱਥੇ ਜਲੰਧਰ ਨੂੰ ਬੱਸਾਂ ਜਾਂਦੀਆਂ, ਫਗਵਾੜੇ ਨੂੰ, ਕਿਰਾਇਆ ਨੂੰ, ਜਿੱਥੋਂ ਸਾਡੇ ਬੱਚਿਆਂ ਨੇ ਕਾਲਜਾਂ ਵਿੱਚ ਜਾਣਾ ਹੁੰਦਾ ਸੀ। ਉੱਥੇ ਜਿਹੜਾ ਸ਼ਰਾਬ ਮਾਫੀਆ ਆ, ਉਹਦੇ ਵੱਲੋਂ ਜਿਹੜਾ ਇੱਥੇ ਨਜਾਇਜ਼ ਠੇਕਾ ਖੋਲ੍ਹਿਆ ਗਿਆ ਸੀ, ਜਿਹਦਾ ਕੋਈ ਕਾਗਜ਼ ਪੱਤਰ ਨਹੀਂ ਸੀ। ਉਹਦੇ ਕਰਕੇ ਅਸੀਂ ਪਹਿਲਾਂ ਵੀ ਲੜਾਈ ਲੜੀ ਆ ਠੇਕਾ ਚੁਕਾਉਣ ਲਈ, ਬੜਾ ਜੱਦੋ-ਜਹਿਦ ਕਰਨਾ ਪਿਆ, ਜਿੱਥੇ ਜਾ ਕੇ ਅਸੀਂ ਮੰਗ ਪੱਤਰ ਦਿੱਤਾ। ਫਿਲੌਰ ਦੇ ਜਿਹੜਾ ਈਓ ਸੀਗਾ, ਪ੍ਰਧਾਨ ਸੀਗਾ, ਉਹਨਾਂ ਨੂੰ ਮੰਗ ਪੱਤਰ ਦਿੱਤਾ। ਉਹਨਾਂ ਨੂੰ ਚੇਤਾਵਨੀ ਦਿੱਤੀ ਵੀ ਜੇ 5 ਦਿਨਾਂ ਦੇ ਵਿੱਚ ਠੇਕਾ ਨਾ ਚੱਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪ੍ਰਦਰਸ਼ਨ ਹੋਊਗਾ, ਜਿਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ। ਬੜੀਆਂ ਮੰਨ ਲਓ ਵੀ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਇਹ ਜਿਹੜਾ ਠੇਕਾ ਆ, ਹੁਣ ਇਹ ਚੱਕ ਹੋਇਆ। ਜਿਹੜਾ ਇੱਥੇ ਖੋਖਾ ਸੀ, ਜਿਹਦੇ ਵਿੱਚ ਉਹਨਾਂ ਦੀ ਸ਼ਰਾਬ ਪਈ ਸੀ, ਜਿਹੜੀ ਗੈਰ ਕਾਨੂੰਨੀ ਸੀ। ਅਸੀਂ ਚਾਹੁੰਦੇ ਸੀ ਵੀ ਮੰਨ ਲਓ ਇਹ ਜਿਹੜਾ ਗੈਰ ਕਾਨੂੰਨੀ ਸ਼ਰਾਬ ਹੈ, ਉਹ ਤੇ ਪਰਚਾ ਦਰਜ ਕੀਤਾ ਜਾਵੇ, ਪਰ ਇੱਥੇ ਦਾ ਜਿਹੜਾ ਪ੍ਰਸ਼ਾਸਨ ਹੈ, ਸਾਡਾ ਫਿਲੌਰ ਦਾ ਪੁਲਿਸ ਪ੍ਰਸ਼ਾਸਨ ਆ, ਉਹ ਸਾਰਾ ਹੀ ਫੁੱਦੂ ਬਣ ਗਿਆ, ਉਹ ਕੰਮ ਨਹੀਂ ਕਰ ਰਿਹਾ। ਇਸ ਕਰਕੇ ਲੋਕ ਇਨਸਾਫ ਮੰਚ ਦੇ ਸਦਕੇ ਹੀ ਇਹ ਜਿਹੜਾ ਠੇਕਾ ਆ, ਇੱਥੋਂ ਚੱਕ ਹੋਇਆ। ਨਹੀਂ ਤਾਂ ਇੱਥੇ ਰੇਸ ਜਿਹੜਾ ਮਾਫੀਆ ਆ, ਸ਼ਰਾਬ ਮਾਫੀਆ ਆ, ਉਹਦਾ ਬੜਾ ਜ਼ੋਰ ਲੱਗਾ ਸੀਗਾ ਵੀ ਇਹ ਠੇਕਾ ਨਾ ਚੱਕਿਆ ਜਾਵੇ। ਇੱਥੇ ਕਈ ਅਫਸਰ ਵੀ ਨਾਲ ਅਟੈਚ ਹੋ ਗਏ ਸੀਗੇ, ਕਈਆਂ ਦਾ ਰਲ ਕੇ ਹਿੱਸਾ ਪੱਤੀ ਬਣ ਗਿਆ ਸੀਗਾ। ਤੇ ਇਸ ਕਰਕੇ ਅੱਜ ਜਿਹੜਾ ਤੁਹਾਨੂੰ ਦਿਖਾ ਰਹੇ ਆ, ਇਹ ਖੋਖਾ ਇੱਥੋਂ ਚੱਕਿਆ ਗਿਆ, ਜਿਹੜਾ ਖੋਖਾ ਇੱਥੇ ਲਗਾਤਾਰ 15-20 ਦਿਨ ਪਿਆ ਰਿਹਾ, ਕਿਸੇ ਨੇ ਹੱਥ ਨਾ ਹੀ ਪਾਇਆ। ਇਸ ਕਰਕੇ ਅੱਜ ਲੋਕ ਇਨਸਾਫ ਮੰਚ ਦੇ ਜਿੰਨੇ ਵੀ ਸਾਡੇ, ਜਿਹਨੇ ਵੀ ਇਹਦੇ ਵਿੱਚ ਹਿੱਸਾ ਪਾਇਆ ਲੋਕ ਇਨਸਾਫ ਮੰਚ ਦੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਆਸ ਕਰਦੇ ਹਾਂ ਵੀ ਇਦਾਂ ਦੀਆਂ ਕੁਰੀਤੀਆਂ ਜਿਹੜੀਆਂ ਆ, ਉਹਨਾਂ ਦੇ ਖਿਲਾਫ ਆਪਾਂ ਇਕੱਠੇ ਹੋ ਕੇ ਲੜੀਏ। ਤੇ ਇਹਦੀਆਂ ਗੱਲਾਂ ਕਹਿੰਦਾ ਹੋਇਆ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ, ਜੈ ਭੀਮ, ਜੈ ਭਾਰਤ।